ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਿਹਾ ਬਾਈ ਮਨਪ੍ਰੀਤ ਦੇ ਘਰੋਂ, ਦੋ ਪਹਿਲੇ ਸੂਏ ਸੂਣ ਵਾਲੀਆਂ ਵਹਿੜਾਂ ਮਿੱਤਰੋ ਦਿਖਾ ਰਹੇ ਆ। ਪਿੰਡ ਹੈਗਾ ਜੀ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਮਲੂਕਾ ਰੋਡ ਤੇ ਬਾਈ ਦਾ ਘਰ ਹੈ। ਮੰਨ ਲਾ ਵੀ ਸੌ ਕੁ ਮੀਟਰ ਤੇ ਪੰਜ ਸੱਤ ਘਰ ਲੰਘਣ ਤੋਂ ਬਾਅਦ ਬਾਈ ਦਾ ਘਰ ਆਉਂਦਾ। ਦੋਨੇ ਵਹਿੜਾਂ ਨੇ ਮਿੱਤਰੋ ਪਹਿਲੇ ਪਹਿਲੇ ਸੂਏ ਸੂਣਾ। ਥਣ ਲੇਵੇ ਦੀਆਂ ਸਾਫ਼ ਨੇ, ਕੱਦ ਮਿੱਤਰੋ ਦਰਮਿਆਨੇ ਆ, ਹਜੇ ਪੰਜ ਪੰਜ ਚਾਰ ਚਾਰ ਦਿਨਾਂ ਦੀਆਂ ਮਿੱਤਰੋ ਕੱਚੀਆਂ ਨੇ। ਦੋਨਾਂ ਦਾ ਰੇਟ ਆਪਾਂ ਹੀ ਕਰਾਂਗੇ, ਆਪਾਂ ਹੀ ਸਾਰੀ ਜਾਣਕਾਰੀ ਦੇਵਾਂਗੇ। ਤੇ ਜਿਹੜੇ ਪਹਿਲੇ ਨੰਬਰ ਤੇ ਤੁਹਾਨੂੰ ਮਿੱਤਰੋ ਆਪਾਂ ਵਹਿੜ ਦਿਖਾ ਰਹੇ ਹਾਂ, ਬਹੁਤ ਸੋਹਣਾ ਇਹਦਾ ਜਿਹੜਾ ਸਰੀਰ ਦੀ ਬਣਤਰ ਤੇ ਚੰਗੀ ਆਪਾਂ ਵਹਿੜ ਕਹਿ ਸਕਦੇ ਆ। ਹਜੇ ਸੂਣ ਦੇ ਘੱਟੋ ਘੱਟ ਪੰਜ ਸੱਤ ਦਿਨਾਂ ਦੀ ਕੱਚੀ ਆ। ਪਹਿਲਾ ਮਗਰੋਂ ਮਿੱਤਰੋ ਕਦੋਂ ਵੀ ਪਸ਼ੂ ਸੂ ਸਕਦਾ। ਇੱਕ ਵਾਰੀ ਤੋਰ ਕੇ ਦਿਖਾਉਣੀ ਆ ਇਕੱਲੀ ਇਕੱਲੀ, ਫਿਰ ਆਪਾਂ ਰੇਟ ਵੀ ਤੁਹਾਨੂੰ ਦੋਨਾਂ ਦੇ ਦੱਸਾਂਗੇ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਐਚ ਐਫ ਤੇ ਜਰਸੀ ਦਾ ਮਿੱਤਰੋ ਕ੍ਰੋਸ ਆ, ਕਿਉਂਕਿ ਮੂੰਹ ਜਿਹੜਾ ਫੇਸ ਹੈ ਉਹ ਜਰਸੀ ਦੇ ਵਿੱਚੋਂ ਹੈ। ਕੱਦ ਨਾਰਮਲ ਹੈ, ਬਾਹਲੇ ਵੱਡੇ ਨਹੀਂ ਕਹਿ ਸਕਦੇ। ਤੇ ਜਿਹੜੀਆਂ ਸਰੀਰ ਦੀਆਂ ਬਣਤਰਾਂ ਵੀ ਮਿੱਤਰੋ ਜਰਸੀ ਵਾਲੀਆਂ ਨੇ ਤੇ ਜਰਸੀ ਵਾਂਗੂ ਜਿਹੜਾ ਇਹਦਾ ਹਵਾਨਾ ਹੈ। ਰੇਟ ਆ ਜਿਹੜੇ ਰੇਟ ਮਿੱਤਰੋ ਦੋਨਾਂ ਦਾ ਇੱਕ ਲੱਖ ਸੱਠ ਹਜ਼ਾਰ ਹੈ। ਬਾਈ ਕਹਿੰਦਾ ਵੈਸੇ ਤਾਂ ਵੀ ਦੋਨੇ ਇਕੱਠੀਆਂ ਦੇਣੀਆਂ, ਪਰ ਤੁਸੀਂ ਜਿਵੇਂ ਤੁਹਾਨੂੰ ਜੱਚਦੀ ਹੈ ਉਵੇਂ ਤੁਸੀਂ ਮਿੱਤਰੋ ਸੌਦਾ ਕਰ ਸਕਦੇ ਹੋ। ਹੌਲੀ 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 ਹੌਲੀ, ਕੈਮਰੇ ਤੋਂ ਡਰਦੀਆਂ ਹਨਾ। ਤੇ ਫਿਰ ਆਪਾਂ ਕੈਮਰਾ ਨੇੜੇ ਕਰਕੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਥੋੜ੍ਹਾ। ਕੈਮਰੇ ਤੋਂ ਮਿੱਤਰੋ ਜ਼ਰੂਰ ਡਰਦੀਆਂ ਨੇ। ਦੋ ਦੋ ਚਾਰ ਚਾਰ ਦਿਨਾਂ ਦੀਆਂ ਕੱਚੀਆਂ ਨੇ, ਕੱਦ ਮਿੱਤਰੋ ਦਰਮਿਆਨੇ ਆ। ਦੋਨਾਂ ਦਾ ਜਿਹੜਾ ਮੁੱਲ ਹੈਗਾ ਜੀ ਇੱਕ ਲੱਖ ਸੱਠ ਹਜ਼ਾਰ, ਇੱਕ ਸੱਠ ਦੇ ਵਿੱਚੋਂ ਮਾਣ ਤਾਣ ਦੋਨਾਂ ਦੇ ਵਿੱਚੋਂ ਹੋ ਜਾਣਾ।
ਇਹਦੀ ਬਣਾ ਦਿਓ ਜੀ ਨਾਲ।
ਨੰਬਰ ਆ ਜੀ ਬਾਈ ਦਾ ਅਠਾਨਵੇਂ ਸੱਤ ਪੰਜਾਸੀ ਉਨਤਾਲੀ ਜ਼ੀਰੋ ਜ਼ੀਰੋ ਦੋ, ਅਠਾਨਵੇਂ ਸੱਤ ਪੰਜਾਸੀ ਉਨਤਾਲੀ ਜ਼ੀਰੋ ਜ਼ੀਰੋ ਦੋ ਬਾਈ ਦਾ ਫੋਨ ਨੰਬਰ ਹੈ। ਸੋ ਦੋਨੇ ਵਹਿੜਾਂ ਮਿੱਤਰੋ ਸੂਣ ਵਾਲੀਆਂ ਨੇ, ਦੋ ਦੋ ਚਾਰ ਚਾਰ ਦਿਨਾਂ ਦੀਆਂ ਕੱਚੀਆਂ ਨੇ। ਕੱਦ ਮਿੱਤਰੋ ਫੇਰ ਕਹਿੰਦੇ ਵੀ ਦਰਮਿਆਨੇ ਆ ਤੇ ਦੁੱਧ ਇਹਨਾਂ ਨੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕੁ ਲੀਟਰ ਮਿੱਤਰੋ ਇਹਨਾਂ ਨੇ ਦੁੱਧ ਦੇਣਾ, ਜਿਹੜੇ ਹਿਸਾਬ ਨਾਲ ਇਹਨਾਂ ਦੇ ਹਵਾਨੇ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।